ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹਸਪਤਾਲ ਵਿੱਚ ਮੌਜੂਦ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਹਸਪਤਾਲ ਵਿੱਚ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਵੀ ਲਿਆ ਗਿਆ। ਮਰੀਜ਼ਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਜੋ ਕਮੀਆਂ ਇਸ ਵਕਤ ਮਿਲ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਗੱਲ ਆਖੀ ਗਈ। ਵਿਧਾਇਕ ਨੇ ਕਿਹਾ ਕਿ ਸਾਫ਼ ਹੈ ਕਿ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਹੈ, ਜਿਸ ਨੂੰ ਜਲਦੀ ਪੂਰਾ ਕੀਤਾ ਜਾਵੇਗਾ ਅਤੇ ਛੇਤੀ ਹੀ ਦੋ ਡਾਕਟਰ ਇਸ ਜਗ੍ਹਾ ਤੇ ਆਉਣਗੇ, ਜਿਸ ਨਾਲ ਆਮ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਇਸ ਮੌਕੇ ਉਹਨਾਂ ਦੇ ਵੱਲੋਂ ਪੁਰਾਣੀਆਂ ਸਰਕਾਰਾਂ ਤੇ ਵੀ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਤੋਂ ਜਿਹੜੇ ਲੋਕ ਨੁਮਾਇੰਦਗੀ ਕਰ ਚੁੱਕੇ ਨੇ, ਉਹਨਾਂ ਵੱਲੋਂ ਸਿਹਤ ਸਹੂਲਤਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਸਿਰਫ ਰੇਤ ਹੀ ਵੇਚੀ ਗਈ। ਡਾਕਟਰ ਚਰਨਜੀਤ ਸਿੰਘ ਮੁਤਾਬਿਕ ਆਮ ਆਦਮੀ ਪਾਰਟੀ ਦੀ ਸਰਕਾਰ ਮੈਡੀਕਲ ਕਾਲਜ ਬਣਾ ਰਹੀ ਹੈ, ਜਿਸ ਨਾਲ ਜਲਦੀ ਡਾਕਟਰਾਂ ਦੀ ਕਮੀ ਪੂਰੀ ਕੀਤੀ ਜਾ ਸਕਦੀ ਹੈ। ਪੁਰਾਣੀਆਂ ਸਰਕਾਰਾਂ ਨੂੰ ਨਾ ਸਿਹਤ ਅਤੇ ਨਾ ਹੀ ਪੜ੍ਹਾਈ ਵੱਲ ਧਿਆਨ ਦਿੱਤਾ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਮੁੱਦਿਆਂ ਉੱਤੇ ਗੌਰ ਕਰੇਗੀ ਤਾਂ ਜੋ ਆਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ।
ਆਲਮੋਸਟ ਤਿਆਰ ਹੈ, ਜਾਂ ਫੰਡਸ ਦੀ ਗੱਲ ਹੈ, 2-3 ਮਹੀਨੇ ਦੇ ਅੰਦਰ ਮੈਂ ਕਰਦਾ, ਮੇਰੇ ਖਿਆਲ within a week, I hope. Doctor ਦੋ ਘੱਟ ਹੈ ਇੱਥੇ, ਉਹ ਵੀ ਕਰ ਰਹੇ ਨੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਰੇਤਾ ਹੀ ਵੇਚਿਆ, ਉਹਨਾਂ ਨੇ ਮੈਡੀਕਲ ਕਾਲਜ ਨਹੀਂ ਬਣਾਏ। ਸਾਡੀ ਸਰਕਾਰ ਹੁਣ ਮੈਡੀਕਲ ਕਾਲਜ ਬਣਾ ਰਹੀ ਹੈ, ਡਾਕਟਰ ਹੋਰ ਵੱਧ ਆਉਣਗੇ। ਤੇ ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਹੀ ਨਹੀਂ ਸੀ, ਨਾ ਸਿਹਤ ਵੱਲ ਨਾ ਲੋਕਾਂ ਦੀ ਪੜ੍ਹਾਈ ਵੱਲ। ਜਿਹੜੀ ਹੁਣ ਸਰਕਾਰ ਆਈ ਹੈ, ਉਹ ਸਿਹਤ ਵੱਲ ਵੀ ਦੇਖ ਰਹੀ ਹੈ, ਮੈਡੀਕਲ ਕਾਲਜ ਖੋਲ੍ਹ ਰਹੀ ਹੈ ਨਵੇਂ, ਤੇ ਇੱਥੇ ਮਾਫੀਆ ਕੋਈ ਨਹੀਂ ਚੱਲ ਰਿਹਾ। ਪੁਰਾਣੇ ਸਾਬਕਾ ਤੁਸੀਂ ਦੇਖੇ ਹੈ, 15 ਸਾਲ ਤੋਂ ਜਿਹੜੇ ਐਮਐਲਏ ਸੀ, ਉਹ ਇੱਥੇ ਮਾਫੀਆ ਚਲਾਉਂਦੇ ਰਹੇ, ਰੇਤਾ ਮਾਫੀਆ। ਹੁਣ ਕੋਈ ਰੇਤਾ ਮਾਫੀਆ ਨਹੀਂ ਚੱਲ ਰਿਹਾ। ਪਬਲਿਕ ਸਾਈਟ ਹੈ, ਲੋਕਾਂ ਨੂੰ ਸਸਤਾ ਰੇਤਾ ਮਿਲ ਰਿਹਾ। ਨਸ਼ਿਆਂ ਤੇ ਠੱਲ ਪਾਈ ਗਈ ਹੈ। ਮੈਂ ਨਹੀਂ ਕਹਿੰਦਾ ਖਤਮ ਹੋ ਗਈ, ਪਰ 50% ਜਿਹੜਾ ਜ਼ਰੂਰ ਘਟਿਆ।
ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹਸਪਤਾਲ ਵਿੱਚ ਮੌਜੂਦ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਹਸਪਤਾਲ ਵਿੱਚ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਵੀ ਲਿਆ ਗਿਆ। ਮਰੀਜ਼ਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਜੋ ਕਮੀਆਂ ਇਸ ਵਕਤ ਮਿਲ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਗੱਲ ਆਖੀ ਗਈ। ਵਿਧਾਇਕ ਨੇ ਕਿਹਾ ਕਿ ਸਾਫ਼ ਹੈ ਕਿ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਹੈ, ਜਿਸ ਨੂੰ ਜਲਦੀ ਪੂਰਾ ਕੀਤਾ ਜਾਵੇਗਾ ਅਤੇ ਛੇਤੀ ਹੀ ਦੋ ਡਾਕਟਰ ਇਸ ਜਗ੍ਹਾ ਤੇ ਆਉਣਗੇ, ਜਿਸ ਨਾਲ ਆਮ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਇਸ ਮੌਕੇ ਉਹਨਾਂ ਦੇ ਵੱਲੋਂ ਪੁਰਾਣੀਆਂ ਸਰਕਾਰਾਂ ਤੇ ਵੀ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਤੋਂ ਜਿਹੜੇ ਲੋਕ ਨੁਮਾਇੰਦਗੀ ਕਰ ਚੁੱਕੇ ਨੇ, ਉਹਨਾਂ ਵੱਲੋਂ ਸਿਹਤ ਸਹੂਲਤਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਸਿਰਫ ਰੇਤ ਹੀ ਵੇਚੀ ਗਈ। ਡਾਕਟਰ ਚਰਨਜੀਤ ਸਿੰਘ ਮੁਤਾਬਿਕ ਆਮ ਆਦਮੀ ਪਾਰਟੀ ਦੀ ਸਰਕਾਰ ਮੈਡੀਕਲ ਕਾਲਜ ਬਣਾ ਰਹੀ ਹੈ, ਜਿਸ ਨਾਲ ਜਲਦੀ ਡਾਕਟਰਾਂ ਦੀ ਕਮੀ ਪੂਰੀ ਕੀਤੀ ਜਾ ਸਕਦੀ ਹੈ। ਪੁਰਾਣੀਆਂ ਸਰਕਾਰਾਂ ਨੂੰ ਨਾ ਸਿਹਤ ਅਤੇ ਨਾ ਹੀ ਪੜ੍ਹਾਈ ਵੱਲ ਧਿਆਨ ਦਿੱਤਾ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਮੁੱਦਿਆਂ ਉੱਤੇ ਗੌਰ ਕਰੇਗੀ ਤਾਂ ਜੋ ਆਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ।
ਆਲਮੋਸਟ ਤਿਆਰ ਹੈ, ਜਾਂ ਫੰਡਸ ਦੀ ਗੱਲ ਹੈ, 2-3 ਮਹੀਨੇ ਦੇ ਅੰਦਰ ਮੈਂ ਕਰਦਾ, ਮੇਰੇ ਕੋਲ within a week, I hope. Doctor ਦੋ ਘੱਟ ਹੈ, ਉਹ ਵੀ ਕਰ ਰਹੇ ਨੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਰੇਤਾ ਹੀ ਵੇਚਿਆ, ਉਹਨਾਂ ਨੇ ਮੈਡੀਕਲ ਕਾਲਜ ਨਹੀਂ ਬਣਾਏ। ਸਾਡੀ ਸਰਕਾਰ ਹੁਣ ਮੈਡੀਕਲ ਕਾਲਜ ਬਣਾ ਰਹੀ ਹੈ, ਡਾਕਟਰ ਹੋਰ ਵੱਧ ਆਉਣਗੇ। ਤੇ ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਹੀ ਨਹੀਂ ਸੀ, ਨਾ ਸਿਹਤ ਵੱਲ, ਨਾ ਲੋਕਾਂ ਦੀ ਪੜ੍ਹਾਈ ਵੱਲ। ਜਿਹੜੀ ਹੁਣ ਸਰਕਾਰ ਆਈ ਹੈ, ਉਹ ਸਿਹਤ ਵੱਲ ਵੀ ਦੇਖ ਰਹੀ ਹੈ, ਮੈਡੀਕਲ ਕਾਲਜ ਖੋਲ੍ਹ ਰਹੀ ਹੈ ਨਵੇਂ, ਤੇ ਇੱਥੇ ਮਾਫੀਆ ਕੋਈ ਨਹੀਂ ਚੱਲ ਰਿਹਾ। ਪੁਰਾਣੇ ਸਾਬਕਾ ਤੁਸੀਂ ਦੇਖੇ ਹੈ, 15 ਸਾਲ ਤੋਂ ਜਿਹੜੇ ਐਮਐਲਏ ਸੀ, ਉਹ ਇੱਥੇ ਮਾਫੀਆ ਚਲਾਉਂਦੇ ਰਹੇ, ਰੇਤਾ ਮਾਫੀਆ। ਹੁਣ ਕੋਈ ਰੇਤਾ ਮਾਫੀਆ ਨਹੀਂ ਚੱਲ ਰਿਹਾ। ਪਬਲਿਕ ਸਾਈਟ ਹੈ, ਲੋਕਾਂ ਨੂੰ ਸਸਤਾ ਰੇਤਾ ਮਿਲ ਰਿਹਾ, ਨਸ਼ਿਆਂ ਤੇ ਠੱਲ ਪਾਈ ਗਈ ਹੈ। ਮੈਂ ਨਹੀਂ ਕਹਿੰਦਾ ਖਤਮ ਹੋ ਗਈ, ਪਰ 50% ਜਿਹੜਾ ਜ਼ਰੂਰ ਘਟੇਗਾ।
ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹਸਪਤਾਲ ਵਿੱਚ ਮੌਜੂਦ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਹਸਪਤਾਲ ਵਿੱਚ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਵੀ ਲਿਆ ਗਿਆ। ਮਰੀਜ਼ਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਜੋ ਕਮੀਆਂ ਇਸ ਵਕਤ ਮਿਲ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਗੱਲ ਆਖੀ ਗਈ। ਵਿਧਾਇਕ ਨੇ ਕਿਹਾ ਕਿ ਸਾਫ਼ ਹੈ ਕਿ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਹੈ, ਜਿਸ ਨੂੰ ਜਲਦੀ ਪੂਰਾ ਕੀਤਾ ਜਾਵੇਗਾ ਅਤੇ ਛੇਤੀ ਹੀ ਦੋ ਡਾਕਟਰ ਇਸ ਜਗ੍ਹਾ ਤੇ ਆਉਣਗੇ, ਜਿਸ ਨਾਲ ਆਮ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਇਸ ਮੌਕੇ ਉਹਨਾਂ ਦੇ ਵੱਲੋਂ ਪੁਰਾਣੀਆਂ ਸਰਕਾਰਾਂ ਤੇ ਵੀ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਤੋਂ ਜਿਹੜੇ ਲੋਕ ਨੁਮਾਇੰਦਗੀ ਕਰ ਚੁੱਕੇ ਨੇ, ਉਹਨਾਂ ਵੱਲੋਂ ਸਿਹਤ ਸਹੂਲਤਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਸਿਰਫ ਰੇਤ ਹੀ ਵੇਚੀ ਗਈ। ਡਾਕਟਰ ਚਰਨਜੀਤ ਸਿੰਘ ਮੁਤਾਬਿਕ ਆਮ ਆਦਮੀ ਪਾਰਟੀ ਦੀ ਸਰਕਾਰ ਮੈਡੀਕਲ ਕਾਲਜ ਬਣਾ ਰਹੀ ਹੈ, ਜਿਸ ਨਾਲ ਜਲਦੀ ਡਾਕਟਰਾਂ ਦੀ ਕਮੀ ਪੂਰੀ ਕੀਤੀ ਜਾ ਸਕਦੀ ਹੈ। ਪੁਰਾਣੀਆਂ ਸਰਕਾਰਾਂ ਨੂੰ ਨਾ ਸਿਹਤ ਅਤੇ ਨਾ ਹੀ ਪੜ੍ਹਾਈ ਵੱਲ ਧਿਆਨ ਦਿੱਤਾ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਮੁੱਦਿਆਂ ਉੱਤੇ ਗੌਰ ਕਰੇਗੀ ਤਾਂ ਜੋ ਆਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ।
ਆਲਮੋਸਟ ਤਿਆਰ ਹੈ, ਜਾਂ ਫੰਡਸ ਦੀ ਗੱਲ ਹੈ, 2-3 ਮਹੀਨੇ ਦੇ ਅੰਦਰ ਮੈਂ ਕਰਦਾ, ਮੇਰੇ ਕੋਲ within a week, I hope. Doctor ਦੋ ਘੱਟ ਹੈ ਇੱਥੇ, ਉਹ ਵੀ ਕਰ ਰਹੇ ਨੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਰੇਤਾ ਹੀ ਵੇਚਿਆ, ਉਹਨਾਂ ਨੇ ਮੈਡੀਕਲ ਕਾਲਜ ਨਹੀਂ ਬਣਾਏ। ਸਾਡੀ ਸਰਕਾਰ ਹੁਣ ਮੈਡੀਕਲ ਕਾਲਜ ਬਣਾ ਰਹੀ ਹੈ, ਡਾਕਟਰ ਹੋਰ ਵੱਧ ਆਉਣਗੇ। ਤੇ ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਹੀ ਨਹੀਂ ਸੀ, ਨਾ ਸਿਹਤ ਵੱਲ, ਨਾ ਲੋਕਾਂ ਦੀ ਪੜ੍ਹਾਈ ਵੱਲ। ਜਿਹੜੀ ਹੁਣ ਸਰਕਾਰ ਆਈ ਹੈ, ਉਹ ਸਿਹਤ ਵੱਲ ਵੀ ਦੇਖ ਰਹੀ ਹੈ, ਮੈਡੀਕਲ ਕਾਲਜ ਖੋਲ੍ਹ ਰਹੀ ਹੈ ਨਵੇਂ, ਤੇ ਇੱਥੇ ਮਾਫੀਆ ਕੋਈ ਨਹੀਂ ਚੱਲ ਰਿਹਾ। ਪੁਰਾਣੇ ਸਾਬਕਾ ਤੁਸੀਂ ਦੇਖੇ ਹੈ, 15 ਸਾਲ ਤੋਂ ਜਿਹੜੇ ਐਮਐਲਏ ਸੀ, ਉਹ ਇੱਥੇ ਮਾਫੀਆ ਚਲਾਉਂਦੇ ਰਹੇ, ਰੇਤਾ ਮਾਫੀਆ। ਹੁਣ ਕੋਈ ਰੇਤਾ ਮਾਫੀਆ ਨਹੀਂ ਚੱਲ ਰਿਹਾ। ਪਬਲਿਕ ਸਾਈਟ ਹੈ, ਲੋਕਾਂ ਨੂੰ ਸਸਤਾ ਰੇਤਾ ਮਿਲ ਰਿਹਾ, ਨਸ਼ਿਆਂ ਤੇ ਠੱਲ ਪਾਈ ਗਈ ਹੈ। ਮੈਂ ਨਹੀਂ ਕਹਿੰਦਾ ਖਤਮ ਹੋ ਗਈ, ਪਰ 50% ਜਿਹੜਾ ਜ਼ਰੂਰ ਘਟੇਗਾ।